ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਵਾਲਾਂ ਨੂੰ ਬਹੁਤ ਹੀ ਜ਼ਿਆਦਾ ਚਮਕਦਾਰ ਤੇ ਸਟੇਟ ਕਰਨ ਦਾ ਤਰੀਕਾ ਦੱਸਾਂਗੇ। ਬਿਲਕੁਲ ਨੈਚੁਰਲ ਤਰੀਕਾ ਗਾ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਤੁਸੀਂ ਅੱਖ ਬੰਦ ਕਰਕੇ ਯਕੀਨ ਕਰ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਭਰੋਸੇਮੰਦ ਆ ਜਿਹੜਾ ਇਹ ਨੁਸਖਾ ਆਪਾਂ ਤੁਹਾਨੂੰ ਦੱਸਾਂਗੇ ਅੱਜ। ਦੇਖ ਸਕਦੇ ਹੋ ਤੁਸੀਂ, ਵਾਲ ਨੇ ਜਿਹੜੇ ਬਹੁਤ ਜ਼ਿਆਦਾ ਸ਼ਾਈਨੀ ਕਰ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿੰਨੇ ਚਮਕਦਾਰ ਨੇ। ਅੱਜ ਆਪਾਂ ਤੁਹਾਨੂੰ ਇਹ ਤਰੀਕੇ ਬਾਰੇ ਦੱਸਾਂਗੇ। ਕਰਨਾ ਕੀ, ਆਪਾਂ ਨੇ ਸ਼ਹਿਦ ਲੈ ਲੈਣਾ, ਬਿਲਕੁਲ ਪਿਓਰ ਸ਼ਹਿਦ ਲੈਣਾ ਗਾ। ਤੁਸੀਂ ਜਿਹੜੀ ਕੰਪਨੀ ਦਾ ਸ਼ਹਿਦ ਵਰਤਦੇ ਹੋਗੇ, ਲੈ ਸਕਦੇ ਹੋਗੇ। ਇੱਥੇ ਆਪਾਂ ਨੇ ਲੋੜ ਅਨੁਸਾਰ ਸ਼ਹਿਦ ਆ ਜਿਹੜਾ ਲੈ ਲੈਣਾ। ਆਪਣੇ ਇੱਥੇ ਲੋੜ ਮੁਤਾਬਕ 1.5 ਚਮਚਾ ਜਿਹੜਾ ਸ਼ਹਿਦ ਦਾ ਲੈ ਲਿਆ। ਜੇ ਤੁਹਾਡੇ ਵਾਲ ਹੈਵੀ ਨੇ ਤਾਂ ਜ਼ਿਆਦਾ ਲੈ ਸਕਦੇ ਹੋ ਸ਼ਹਿਦ। ਫਿਰ ਇਹਦੇ ਵਿੱਚ 2 ਚਮਚੇ ਆਪਾਂ ਨੇ ਜਿਹੜੇ ਕੋਕੋਨਟ ਆਇਲ ਦੇ ਪਾਉਣੇ ਨੇ, ਖੋਪੇ ਦੇ ਤੇਲ ਦੇ। ਜੇ ਤੁਸੀਂ ਸ਼ਹਿਦ ਦੀ ਮਾਤਰਾ ਵੱਧ ਲਵੋਗੇ ਤਾਂ ਤੇਲ ਦੀ ਮਾਤਰਾ ਵੀ ਥੋੜ੍ਹੀ ਜਿਹੀ ਵੱਧ ਲੈ ਲਿਓ। ਬਸ ਦੋਨੇ ਚੀਜ਼ਾਂ ਬਰੋਬਰ ਮਾਤਰਾ 'ਚ ਲੈਣੀਆਂ ਨੇ। ਤੇਲ ਥੋੜ੍ਹਾ ਜਿਹਾ ਵੱਧ ਪਾ ਸਕਦੇ ਹੋ ਤੁਸੀਂ। ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਦੇਖ ਸਕਦੇ ਹੋ, ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ 100% ਜਿਹੜਾ ਤਰੀਕਾ ਗਾ ਕੰਮ ਕਰਦਾ ਗਾ। ਆਪਾਂ ਦੇਖੋ ਅਪਲਾਈ ਵੀ ਕਰਦੇ ਹਾਂ ਆਪਦੇ ਬੱਚੇ 'ਤੇ, ਆਪਦੇ ਵਾਲਾਂ 'ਤੇ ਵੀ ਲਗਾਉਣੇ ਹੈਗੇ ਅਤੇ ਤੁਹਾਨੂੰ ਵੀ ਇਹ ਵਾਲਾਂ ਦੇ ਵਿੱਚ ਅਪਲਾਈ ਕਰਕੇ ਹੀ ਦਿਖਾਵਾਂਗੇ। ਦੇਖੋ, ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਘੋਲ ਲਿਆ। ਇਸ ਤੋਂ ਬਾਅਦ ਮੇਰੀ ਬੇਟੀ ਸੀ, ਇਹਦੇ ਆਪਾਂ ਵਾਲਾਂ 'ਤੇ ਲਗਾਵਾਂਗੇ। ਇਹਦੇ ਵਾਲ ਵੀ ਬਹੁਤ ਜ਼ਿਆਦਾ ਰੁੱਖੇ ਰੁੱਖੇ ਰਹਿੰਦੇ ਹੈਗੇ, ਦੇਖ ਸਕਦੇ ਹੋ ਤੁਸੀਂ। ਅਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਸ਼ਹਿਦ ਹੈਗਾ ਜੜ੍ਹਾਂ ਦੇ ਵਿੱਚ, ਵਾਲਾਂ ਦੀਆਂ ਦੇ ਵਿੱਚ ਲਗਾ ਦੇਵਾਂਗੇ ਆਪਣੇ ਹੱਥ ਦੀ ਮਦਦ ਨਾਲ। ਹੱਥ ਨਾਲ ਹੀ ਲਗਾਇਓ, ਬੁਰਸ਼ ਨਾਲ ਜਿਹੜਾ ਸ਼ਹਿਦ ਆ ਜੜ੍ਹਾਂ ਦੇ ਵਿੱਚ ਨਹੀਂ ਲੱਗਦਾ, ਕਿਉਂਕਿ ਚਿਪਚਿਪਾ ਹੁੰਦਾ ਗਾ। ਇਸ ਲਈ ਇਹਨੂੰ ਚੰਗੀ ਤਰ੍ਹਾਂ ਆਪਣੇ ਹੱਥਾਂ ਦੀ ਮਦਦ ਨਾਲ ਜਿਹੜਾ ਆਪਾਂ ਨੇ ਮਸਾਜ ਕਰਨੀ ਹੈ ਵਾਲਾਂ ਦੇ ਵਿੱਚ ਹਲਕੀ ਹਲਕੀ। ਤੁਸੀਂ ਦੇਖ ਸਕਦੇ ਹੋ, ਬਸ ਇੱਦਾਂ ਹੀ ਲਗਾ ਲਿਓ। ਇਹਨਾਂ ਵਾਲ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇ, ਚਮਕਦਾਰ ਹੁੰਦੇ ਨੇ। ਇਹਦੇ ਵਿੱਚ ਸ਼ਹਿਦ ਦੇ ਤੁਹਾਨੂੰ ਪਤਾ ਹੀ ਹੋਣਾ, ਬਹੁਤ ਹੀ ਜ਼ਿਆਦਾ ਫਾਇਦੇ ਹੀ ਫਾਇਦੇ ਨੇ, ਨੁਕਸਾਨ ਤਾਂ ਕੋਈ ਵੀ ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ, ਸ਼ਹਿਦ ਖਾਣ ਦੇ ਬਹੁਤ ਫਾਇਦੇ ਨੇ ਅਤੇ ਲਗਾਉਣ ਦੇ ਬਹੁਤ ਫਾਇਦੇ ਨੇ, ਚਿਹਰੇ ਲਈ ਵੀ ਬਹੁਤ ਫਾਇਦੇ ਨੇ। ਇਸ ਤਰੀਕੇ ਨਾਲ ਜਿਹੜਾ ਆਪਾਂ ਸ਼ਹਿਦ ਦੀ ਵਰਤੋਂ ਅੱਗੇ ਕਰ ਸਕਦੇ ਹੈਗੇ। ਹਾਂ ਦੇਖੋ, ਬਸ ਆਪਾਂ ਨੇ ਦੋ ਹੀ ਚੀਜ਼ਾਂ ਮਿਲਾਈਆਂ ਨੇ, ਕੋਈ ਬਾਹਲਾ ਖਰਚਾ ਵੀ ਨਹੀਂ ਹੈਗਾ ਵੀ ਆਪਾਂ ਤੋਂ ਨਹੀਂ ਲੈ ਹੋਣੀਆਂ ਚੀਜ਼ਾਂ। ਬਸ ਸ਼ਹਿਦ ਆ ਜਿਹੜਾ ਵਧੀਆ ਕੰਪਨੀ ਦਾ ਲਿਓ। ਵਿੱਚ ਨਾ ਕਈ ਸ਼ਹਿਦ ਹੁੰਦੇ ਨੇ ਖਰਾਬ ਹੁੰਦੇ ਨੇ, ਉਹਦੇ ਵਿੱਚ ਖੰਡ ਜਿਹੀ ਹੁੰਦੀ, ਉਹ ਸ਼ਹਿਦ ਘੱਟ ਕੰਮ ਕਰਦੇ ਹੈਗੇ। ਫਿਰ ਦੇਖੋ, ਆਪਾਂ ਨੇ ਚੰਗੀ ਤਰ੍ਹਾਂ ਵਾਲਾਂ ਨੂੰ ਬੰਨ੍ਹ ਦੇਣਾ ਗਾ। ਬੰਨ੍ਹ ਕੇ ਆਪਾਂ ਨੇ ਉੱਪਰ ਦੇਖੋ ਚੰਗੀ ਤਰ੍ਹਾਂ ਆਪਾਂ ਨੇ ਬੰਨ੍ਹ ਤੇ ਵਾਲ। ਹੁਣ ਨਾ ਆਪਾਂ ਨੇ ਵਾਲਾਂ ਨੂੰ ਹੀਟ ਦੇਣੀ ਹੈ। ਇਹਦੇ ਲਈ ਆਪਣੇ ਕੋਈ ਵੀ ਪੋਲੀਥੀਨ ਆ ਜਿਹੜੀ ਲੈ ਲੈਣੀ ਹੈਗੀ, ਲਿਫਾਫਾ ਕਹਿ ਦਿੰਦੇ ਨੇ ਜਿਹਨੂੰ। ਇਹਨੂੰ ਚੰਗੀ ਤਰ੍ਹਾਂ ਆਪਾਂ ਕਵਰ ਕਰ ਦਾਂਗੇ ਸਿਰ ਨੂੰ। ਫਿਰ ਅੱਧੇ ਘੰਟੇ ਲਈ ਛੱਡ ਦੇਣਾ ਗਾ ਬੱਚੇ ਨੂੰ।
ਕਿਸੇ ਜਿਹਨੇ ਵੀ ਅਪਲਾਈ ਕੀਤਾ ਗਾ ਆਪਣੇ ਸਿਰ 'ਤੇ, ਆਪਾਂ ਨੂੰ ਸਿਰ ਨੂੰ ਗਰਮੀ ਆਉਣੀ ਚਾਹੀਦੀ ਹੈਗੀ, ਹੀਟ ਮਿਲਣੀ ਚਾਹੀਦੀ ਹੈਗੀ, ਫੇਰ ਹੀ ਜਿਹੜਾ ਇਹ ਨੁਸਖਾ ਗਾ ਕੰਮ ਕਰਦਾ ਗਾ। ਇਸ ਲਈ ਆਪਾਂ ਨੇ ਜਿਹੜਾ ਪੋਲੀਥੀਨ ਦਾ ਇਸਤੇਮਾਲ ਹੈਗਾ ਕੀਤਾ ਗਾ। ਅੱਧੇ ਘੰਟੇ ਲਈ ਆਪਾਂ ਛੱਡ ਕੇ ਇਹਨੂੰ ਆਪਾਂ ਨੋਰਮਲ ਜਿਹੜਾ ਸ਼ੈਂਪੂ ਯੂਜ਼ ਕਰਦੇ ਹੈਗੇ ਤੁਸੀਂ, ਉਸ ਸ਼ੈਂਪੂ ਨਾਲ ਸਿਰ ਜਿਹੜਾ ਧੋ ਲੈਣਾ ਗਾ। ਦੇਖ ਸਕਦੇ ਹੋ, ਆਪਾਂ ਨੇ ਚੰਗੀ ਤਰ੍ਹਾਂ ਕਵਰ ਕਰਤਾ ਸਿਰ ਨੂੰ ਬੱਚੇ ਦੇ ਨੂੰ। ਅਤੇ ਹੁਣ ਅੱਧੇ ਘੰਟੇ ਲਈ ਬੱਚਾ ਰੈਸਟ ਕਰ ਸਕਦਾ, ਖੇਡ ਸਕਦਾ ਗਾ ਆਪਦਾ। ਹੁਣ ਦੇਖੋ, ਆਪਾਂ ਅੱਧੇ ਘੰਟੇ ਬਾਅਦ ਇਹਦੇ ਵਾਲ ਆ ਜਿਹੜੇ ਧੋਤੇ, ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਵਾਲ ਨੇ ਜਿਹੜੇ ਸ਼ਾਈਨ ਕਰ ਰਹੇ ਨੇ, ਗਰੋ ਕਰ ਰਹੇ ਨੇ। ਸੌਰੀ, ਮਤਲਬ ਜੇ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰੀ ਯੂਜ਼ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੂਗਾ, ਜ਼ਰੂਰ ਮਿਲੂਗਾ, 100% ਮਿਲੂਗਾ। ਇਹ ਪਹਿਲਾ ਵਾਸ਼ ਸੀ, ਦੇਖੋ ਪਹਿਲੇ ਵਾਸ਼ ਨਾਲ ਹੀ ਜਿਹੜੇ ਵਾਲ ਨੇ ਬਹੁਤ ਹੀ ਜ਼ਿਆਦਾ ਚਮਕਦਾਰ ਹੋ ਗਏ ਨੇ। ਇਹ ਨੁਸਖਾ ਤੁਹਾਨੂੰ ਅੱਜ ਤੱਕ ਕਿਸੇ ਨੇ ਵੀ ਨਹੀਂ ਦੱਸਿਆ ਹੋਣਾ, ਜੇ ਦੱਸਿਆ ਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ। ਦੇਖੋ, ਆਪਾਂ ਤੁਹਾਡੇ ਭਲੇ ਲਈ ਵੀਡੀਓ ਜਿਹੜੀ ਪਾਈ ਹੈਗੀ। ਕਈ ਲੋਕ ਹੁੰਦੇ ਨੇ ਵਾਲ ਜਿਹੜੇ ਬਹੁਤ ਜ਼ਿਆਦਾ ਝੜਦੇ ਨੇ ਅਤੇ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ, ਉਹਨਾਂ ਲਈ ਇਹ ਨੁਸਖਾ ਬਹੁਤ ਹੀ ਵਧੀਆ ਹੈਗਾ। ਦੇਖੋ, ਸਟੇਟ ਅਪ ਕਰਨ 'ਤੇ ਆਪਾਂ ਕਿੰਨੇ ਪੈਸੇ ਖਰਚ ਕਰ ਦਿੰਦੇ ਹਾਂ।